ਕਾਂਗਰਸ ਦੇ ਸੀਨੀਅਰ ਲੀਡਰ rahulgandhi ਨੂੰ ਸਿਰੋਪਾ ਦੇਣ ਪਿੱਛੇ SGPC ਨੇ ਜੋ ਐਕਸ਼ਨ ਲਿਆ ਹੈ, ਉਸ ਉੱਪਰ ਸਾਬਕਾ ਸੀਐਮ ਚਰਨਜੀਤ ਚੰਨੀ ਦਾ ਬਿਆਨ ਸਾਹਮਣੇ ਆਇਆ ਹੈ। ਆਓ ਸੁਣਦੇ ਹਾਂ ਪੂਰੀ ਗੱਲਬਾਤ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਗੁਰਬਾਣੀ ਦਾ ਫਰਮਾਨ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਸਿੱਖ ਕੌਮ ਦੀਆਂ ਪਰੰਪਰਾਵਾਂ, ਸਿੱਖ ਕੌਮ ਦੇ ਸਿਧਾਂਤ, ਗੁਰਬਾਣੀ ਦੀ ਦਿਸ਼ਾ ਨਿਰਦੇਸ਼, ਇਹਨਾਂ ਸਾਰਿਆਂ ਨੂੰ ਦੇਖ ਕੇ ਜਿਹੜਾ ਵੀ ਨੀਵਾਂ ਹੋ ਕੇ ਸ਼ਰਨ ਵਿੱਚ ਆ ਗਿਆ ਗੁਰੂ ਸਾਹਿਬ ਦੀ, ਉਸ ਨੂੰ ਹਮੇਸ਼ਾ ਸਿੱਖ ਕੌਮ ਨੇ ਮਾਣ ਸਨਮਾਨ ਦਿੱਤਾ, ਗਲ ਦੇ ਨਾਲ ਲਗਾਇਆ। ਰਾਹੁਲ ਗਾਂਧੀ ਜੀ ਵਾਰ-ਵਾਰ ਸ਼ਰਧਾ ਪੂਰਵਕ ਨੀਵੇਂ ਹੋ ਕੇ ਹਰਿਮੰਦਰ ਸਾਹਿਬ ਆ ਕੇ ਬਿਨਾਂ ਕਿਸੇ ਲੌ ਲਸ਼ਕਰ ਦੇ, ਬਿਨਾਂ ਕਿਸੇ ਸਿਕਿਉਰਿਟੀ ਤੋਂ ਇੱਕ ਸੱਚੇ ਗੁਰੂ ਦੇ ਸੇਵਕ ਦੇ ਵਾਂਗੂ ਆ ਕੇ ਉੱਥੇ ਨਤਮਸਤਕ ਹੁੰਦੇ ਹੈ, ਲੰਗਰ ਦੀ ਸੇਵਾ ਕਰਦੇ, ਜੋੜਿਆਂ ਦੀ ਸੇਵਾ ਕਰਦੇ। ਤੇ ਇਸ ਗੱਲ ਨੂੰ ਸਿੱਖ ਕੌਮ ਨੇ ਵੀ ਸਨਮਾਨਿਆ, ਚੰਗਾ ਸਮਝਿਆ। ਉਹਨਾਂ ਨੇ ਹਮੇਸ਼ਾ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ। ਉਸ ਦਿਨ ਵੀ ਜਦੋਂ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਲਈ ਗਏ, ਉਹਨਾਂ ਨੇ ਨੀਵੇਂ ਹੋ ਕੇ ਉੱਥੇ ਦੇ ਗ੍ਰੰਥੀ ਸਾਹਿਬ ਨੂੰ ਬੇਨਤੀ ਕੀਤੀ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਇਹਦੀ ਚੜ੍ਹਦੀ ਕਲਾ ਵਾਸਤੇ ਪਰਮਾਤਮਾ ਨੂੰ ਅਰਦਾਸ ਕਰੋ, ਵਾਹਿਗੁਰੂ ਨੂੰ, ਸੱਚੇ ਪਾਤਸ਼ਾਹ ਨੂੰ, ਕਿ ਉਹ ਸਾਡੇ ਤੇ ਕਿਰਪਾ ਕਰੇ, ਪੰਜਾਬ ਨੂੰ ਇਸ ਹੜ੍ਹਾਂ ਦੀ ਮਾਰ ਚੋਂ ਕੱਢੇ। ਤੇ ਉੱਥੇ ਦੇ ਜਿਹੜੇ ਗ੍ਰੰਥੀ ਸੀ, ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਰਦਾਸ ਕੀਤੀ ਤੇ ਉਹਨਾਂ ਨੂੰ ਸਰੋਪਾ ਬਖਸ਼ਿਸ਼ ਕੀਤੀ। ਇਹ ਸਿੱਖ ਕੌਮ ਦੀਆਂ ਪਰੰਪਰਾਵਾਂ ਹੈ, ਸਿੱਖੀ ਸਿਧਾਂਤ ਹੈ। ਸੋ ਮੇਰੀ SGPC ਨੂੰ ਬੇਨਤੀ ਹੈ ਕਿ ਉਹ ਸਿੱਖੀ ਸਿਧਾਂਤਾਂ ਨੂੰ ਅੱਗੇ ਰੱਖ ਕੇ, ਸਿੱਖ ਭਾਵਨਾਵਾਂ ਨੂੰ, ਸੰਗਤ ਦੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਜਿਹੜੀ ਇਹ ਕਾਰਵਾਈ ਉਹਨਾਂ ਨੇ ਕੀਤੀ ਹੈ, ਇਸ ਨੂੰ ਵਾਪਸ ਲਵੇ, ਤਾਂ ਕਿ ਸਾਡੀ ਜਿਹੜੀ ਠੇਸ ਪਹੁੰਚ ਰਹੀ ਹੈ ਸਿੱਖ ਕੌਮ ਨੂੰ, ਜਿਹੜਾ ਕਿ ਸਾਡੇ ਸਿਧਾਂਤ ਨਹੀਂ ਹੈ, ਉਹ ਗੱਲ ਨਾ ਹੋਵੇ। ਮੈਂ ਫੇਰ ਬੇਨਤੀ ਕਰਦਾ SGPC ਨੂੰ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਸ਼ੋਭਾ ਨਹੀਂ ਦਿੰਦੀਆਂ।
ਪਰ ਉਹਨਾਂ ਨੇ 1984 ਦਾ ਕਤਲੇਆਮ ਦਾ ਨਾਲ ਜੋੜਿਆ ਇਸ ਕਾਰਵਾਈ ਨੂੰ ਵੀ ਉਹ ਗਾਂਧੀ ਪਰਿਵਾਰ ਦੇ ਸੀ, ਇਸ ਕਰਕੇ ਸਾਰਾ ਜਿਹੜਾ ਵਰਤਾਰਾ।
ਇੱਦਾਂ ਹੈ ਕਿ ਸਿੱਖ ਇਤਿਹਾਸ ਨੂੰ ਜੇ ਪੜ੍ਹੋ ਤਾਂ ਸਿੱਖ ਇਤਿਹਾਸ ਦੇ ਵਿੱਚ ਬਾਪ ਦਾਦਿਆਂ ਦੀ ਜੇ ਕਦੇ ਕੋਈ ਗਲਤੀ ਹੈ ਜਾਂ ਬਾਪ ਦਾਦਿਆਂ ਨਾਲ ਲੜਾਈ ਹੈ ਤਾਂ ਉਹਦੀ ਸਜ਼ਾ ਪੁੱਤਾਂ ਨੂੰ ਜਾਂ ਪਰਿਵਾਰਾਂ ਨੂੰ ਨਹੀਂ ਦਿੱਤੀ ਜਾਂਦੀ, ਬਲਕਿ ਅਸੀਂ ਇਸ ਸਿਧਾਂਤ ਦੇ ਹਾਮੀ ਹੈ ਕਿ ਜੇ ਲੜਨਾ ਤਾਂ ਜੰਗ ਵਿੱਚ ਜਾ ਕੇ ਲੜੋ ਜਿਹਦੇ ਨਾਲ ਲੜਾਈ ਹੈ। ਉਹ ਗੱਲਾਂ ਪਿੱਛੇ ਹੋ ਲਈਆਂ, ਉਹ ਵਰਤਾਰੇ ਹੋ ਲਏ। ਰਾਹੁਲ ਗਾਂਧੀ ਜੀ ਤਾਂ ਉਦੋਂ ਬਿਲਕੁਲ ਮਾਈਨਰ ਸੀ, ਬੱਚਾ ਸੀ, ਤੇ ਉਸ ਤੋਂ ਬਾਅਦ ਉਹ ਇੱਕ ਸਿੱਖ ਕੌਮ ਦੀ ਸ਼ਰਧਾ ਪੂਰਵਕ ਸੇਵਾ ਕਰਨ ਆਉਂਦਾ ਹੈ, ਆਪਣੀ ਸ਼ਰਧਾ ਦਿਖਾਉਂਦਾ ਹੈ, ਤਾਂ ਉਹਦੇ ਨਾਲ ਕਾਹਦਾ ਵੈਰ ਹੈ? ਇਸ ਕਰਕੇ ਇਹ ਗੱਲਾਂ ਨਹੀਂ। ਮੈਂ ਫੇਰ SGPC ਨੂੰ, ਮੇਰਾ ਕੋਈ ਚੈਲੰਜ ਨਹੀਂ ਹੈ, ਮੈਂ ਉਹਨਾਂ ਦੀ ਗੱਲ ਦਾ ਖੰਡਨ ਨਹੀਂ ਕਰਦਾ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਮੈਂ ਉਹਨਾਂ ਨੂੰ ਸਿਰਫ ਬੇਨਤੀ ਕਰਦਾ ਕਿ ਆਪਣੇ ਫੈਸਲੇ ਨੂੰ ਵਾਪਸ ਲਓ। ਇੱਕ ਵਾਰ ਨਹੀਂ, ਕਈ ਵਾਰ।
ਆਪਣੇ ਪਰਿਵਾਰ ਵੱਲੋਂ ਜੀ।
ਦੇਖੋ, ਗੱਲ ਸੁਣੋ, ਕਈ ਵਾਰ ਰਾਹੁਲ ਗਾਂਧੀ ਜੀ ਕਹਿ ਸਕੇ, ਚਾਹੇ ਮਾਫੀ ਮੰਗ ਚੁੱਕੇ, ਕਹਿ ਚੁੱਕੇ, ਕਾਂਗਰਸ ਪਾਰਟੀ ਇੱਕ ਵਾਰ ਨਹੀਂ ਕਈ ਵਾਰ ਮਾਫੀ ਮੰਗ ਚੁੱਕੀ ਹੈ ਇਸ ਗੱਲ ਦੀ ਕਿ ਜੋ ਹੋਇਆ ਗਲਤ ਹੋਇਆ। ਮੈਂ ਪਾਰਲੀਮੈਂਟ ਵਿੱਚ ਕਹਿ ਚੁੱਕਿਆ ਕਿ ਜੋ ਉਸ ਟਾਈਮ ਕਾਰਵਾਈ ਹੋਈ ਸੀ ਉਹ ਬਿਲਕੁਲ ਗਲਤ ਸੀ।
ਮੈਂ ਅੱਜ ਵੀ ਇਸ ਗੱਲ ਨੂੰ ਕਹਿੰਦਾ, ਲੇਕਿਨ ਆਹ ਜਿਹੜੀ ਕਾਰਵਾਈ ਹੈ, ਇਹਨੂੰ ਉਹਦੇ ਨਾਲ ਨਾ ਜੋੜਿਆ ਜਾਵੇ।
ਇਹ ਸਨ ਸਾਬਕਾ ਸੀਐਮ ਚਰਨਜੀਤ ਚੰਨੀ, ਜੋ ਕਿ ਰਾਹੁਲ ਗਾਂਧੀ ਨੂੰ ਸਰੋਪਾ ਦਿੱਤਾ ਗਿਆ ਸੀ, ਉਸ ਉੱਪਰ SGPC ਨੇ ਜੋ ਐਕਸ਼ਨ ਲਿਆ, ਉਸ ਉੱਪਰ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਅਤੇ ਕਿਹਾ ਹੈ SGPC ਨੂੰ ਆਪਣੇ ਫੈਸਲੇ ਉੱਪਰ ਦੁਬਾਰਾ ਸੋਚਣਾ ਚਾਹੀਦਾ ਹੈ। ਹੋਰ ਖਬਰਾਂ ਸੁਣਨ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।